ਵੇਖ ਲਲਕਰੇ ਪੈਂਦੇ ਆ, ਵੇਖ ਲਲਕਰੇ ਪੈਂਦੇ। ਬੁਲਟ ਇਧਰਲੇ ਪਾਸੇ ਆ ਜਾ ਨੌਜਵਾਨ, ਤੇਰੀ ਗੱਲ ਕਰੀਏ ਨੌਜਵਾਨ। ਇਹ ਤਰਸੇਮ ਸਿੰਘ ਪੰਡਾਲ ਦਾ ਪੋਤਾ ਆ ਔਰ ਇਹ ਬੜਾ ਚੋਟੀ ਦਾ ਖਿਡਾਰੀ ਹੈ। ਇਹ ਕੈਨੇਡਾ ਕੱਪ ਦਾ ਮੇਰੇ ਮਿੱਤਰੋ ਬੈਸਟ ਹੈ ਇਸ ਸਾਲ ਦਾ। ਇਸ ਨੌਜਵਾਨ ਦੀ ਖੇਡ ਤੁਸੀਂ ਸਾਰੇ ਮੰਨਦੇ ਹੋ ਔਰ ਪਿਛਲੇ ਸਮੇਂ ਦੌਰਾਨ ਵੱਡਾ ਘਾਟਾ ਪਿਆ ਹੈ ਪਰਿਵਾਰ ਨੂੰ ਔਰ ਇਸ ਨੌਜਵਾਨ ਨੂੰ। ਇਹਦੇ ਬਾਬਾ ਜੀ ਸਰਦਾਰ ਤਰਸੇਮ ਸਿੰਘ ਜੀ ਪੰਡਾਲ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਇਸ ਨੌਜਵਾਨ ਨੇ ਆਪਣੇ ਬਾਬੇ ਦਾ ਨਾਂ ਇੰਨਾ ਕੁ ਰੌਸ਼ਨ ਕਰ ਦਿੱਤਾ ਹੈ ਵੀ ਜਿੱਥੇ ਗੱਲ ਬੁਲਟ ਦੀ ਹੁੰਦੀ, ਉੱਥੇ ਬਾਬੇ ਦੀ ਗੱਲ ਬਹੁਤ ਹੋਣੀ ਲਾਜ਼ਮੀ ਹੈ। ਇੱਕ ਮਿੰਟ ਦੇ ਦੇ ਹੁਣ ਸ਼ਿਵ, ਵਿੱਚ ਪਾਣੀ ਨਾ ਵੱਢੀਂ, ਸਵਾਦ ਨਾ ਖਰਾਬ ਕਰੀਂ। ਔਰ ਇਸ ਨੌਜਵਾਨ ਦੇ ਲਈ ਬਾਬਾ ਬੇਰ ਸਾਹਿਬ kabaddi ਕਲੱਬ ਕਪੂਰਥਲਾ ਦੇ ਸਾਰੇ ਪ੍ਰਮੋਟਰਾਂ ਵੱਲੋਂ ਇਹ ਐਲਾਨ ਆ ਵੀ ਬੁਲਟ ਜਿਹੜੀ ਗੱਡੀ ਤੇ ਆਖੇਗਾ, ਉਸੇ ਗੱਡੀ ਦੇ ਨਾਲ ਮਾਨ ਸਨਮਾਨ ਮੇਰੇ ਵੀਰੋ ਕੀਤਾ ਜਾਊਗਾ। ਜਿਹੜੀ ਗੱਡੀ ਤੇ ਹੱਥ ਧਰੇਗਾ ਤੇ ਇਸ ਨੌਜਵਾਨ ਦਾ ਮਾਨ ਸਨਮਾਨ ਵੱਡੇ ਪੱਧਰ ਤੇ ਹੋਵੇਗਾ। ਤੇ ਨਾਲ ਹੀ ਕਹਿੰਦਾ, ਭਾਜੀ ਦੋ ਤਰੀਕ ਨੂੰ ਮੇਰੇ ਪਿੰਡ ਉੱਚਾ ਬੇਟ ਦੇ ਵਿੱਚ ਖੇਡ।